ਵੇਖਾਂ ਕਿੱਦਾਂ ਕਾਲੀਆਂ ਪਾਈਆਂ ਵਾ ਸਵੇਰੇ ਸਵੇਰੇ। ਪਹਿਲਾਂ ਨਾ
ਚੱਲ ਚੱਲ ਚੱਲ, ਬਸ ਆ ਗਈ, ਭੱਜ ਭੱਜ ਭੱਜ।
ਪਹਿਲਾਂ ਕਾਲੀ ਨਹੀਂ ਕਰਦੇ, ਹੁਣ ਵੇ
ਇਹਨੇ ਮੈਂ ਹਮੇਸ਼ਾ ਆਨੀ ਟਾਈਮ ਨਾਲ ਤਿਆਰ ਹੋ ਜਾ, ਪਰ ਨਹੀਂ,
ਚੱਲ
ਅੱਜ ਬਟਨ ਬੰਦ ਕਰਨੇ ਜ਼ਿਆਦਾ ਤੇ ਬੈਲਟ ਵੀ ਲਮਕੀ ਜਾਣ ਡਈ।
ਚੜ ਗਿਆ ਦਿਨ,
ਬਸ ਅਸੀਂ ਆ ਗਏ।
ਕਾਲੀ ਹੁੰਦਾ ਨਾ। ਚਲੇ ਗਏ ਆ ਬੱਚੇ। ਤੇ ਦੱਸੋ ਵੀ ਜਿਹੜੇ ਕੱਲ ਆਪਾਂ ਵਲੌਗ ਪਾਇਆ ਸੀ, ਉਹਦੇ ਵਿੱਚ ਬਹੁਤ ਜ਼ਿਆਦਾ ਕਮੈਂਟ ਆਏ ਸੀ ਵੀ ਚਟਨੀ ਜਿਹੜੀ ਪ੍ਰੀਤ ਸਪੈਸ਼ਲ ਚਟਣੀ ਜਿਹਦਾ ਨਾਮ ਆ ਚਟਨੀ ਦਾ, ਉਹਦੇ ਬਾਰੇ ਦੱਸੋ ਵੀ ਰੈਸਪੀ ਦੱਸੋ ਵੀ ਕਿਵੇਂ ਬਣਾਈ ਦੀ ਆ। ਤੇ ਪਹਿਲਾਂ ਵੀ ਕਾਫੀ ਵਾਰ ਦੱਸਿਆ ਵਾ ਨਾ ਰੈਸਪੀ।
ਹਾਂਜੀ, ਪਹਿਲਾਂ ਮੈਂ ਵੀ ਇੱਕ ਦੋ ਵਾਰੀ ਬਣਾਈ ਹੈ ਚਟਨੀ ਉਹ, ਤੇ ਪ੍ਰੀਤ ਨੇ ਵੀ ਬਣਾਈ ਆ ਇੱਕ ਦੋ ਵਾਰੀ ਚਟਨੀ ਆਪਣੇ ਜਦੋਂ ਉਹ ਬਣਾਉਂਦੇ ਆ ਘਰੇ। ਬਾਕੀ ਇਹ ਆ ਵੀ ਪੂਰੀ ਐਕਸਪਲੇਨ ਨਹੀਂ ਕਰਕੇ ਦੱਸਿਆ ਵੀ ਕਿੱਦਾਂ, ਤੇ ਮੈਂ ਵੀ ਬਣਾਈ ਆ ਤੇ ਇੱਕ ਵਾਰੀ ਫੇਰ ਤੁਹਾਨੂੰ ਦੱਸਦੇ ਆ। ਉਦੋਂ ਚਟਨੀ ਜਿਹੜੀ ਬਣਾਈ ਸੀ ਉਹਦਾ ਵੱਖਰਾ ਵਲੌਗ ਇਸੇ ਕਰਕੇ ਬਣਾਉਣ ਲੱਗਿਆ ਵੀ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਸੀ ਵੀ ਚਟਨੀ ਦੀ ਰੈਸਪੀ ਦੱਸੋ, ਤੇ ਉਹ ਵੀ ਦੱਸਣਗੇ। ਉਹਨਾਂ ਦਾ ਟਾਈਮ ਵੀ ਜਿਹੜੀ ਕਿ ਇਦਾਂ ਹੀ ਲੱਗਦਾ ਨਾ ਵੀ ਵਿਆਹਾਂ ਸ਼ਾਦੀਆਂ ਦੇ ਦਿਨ ਵਾ, ਤਾਂ ਕਰਕੇ ਟਾਈਮ ਟੂਮ ਘੱਟ ਲੱਗਦਾ ਵਾ, ਤੇ ਉਹਨਾਂ ਚਿਰ ਅਸੀਂ ਦੱਸ ਦਿੰਦੇ ਆ ਹਨਾ।
ਬਾਕੀ ਹਾਂ ਟਰਾਈ ਕਰਨ ਲੱਗੇ ਆ, ਵੇਖੋ ਉਹਦੇ ਵਰਗੀ ਬਣਦੀ ਕਿ ਨਹੀਂ ਬਣਦੀ, ਕਿਉਂਕਿ ਉਹਨੂੰ ਵੀ ਉਸ ਚੀਜ਼ ਦਾ ਭੇਤ ਆ।
ਹਾਂਜੀ,
ਬਾਕੀ ਜਿੰਨਾ ਕਿ ਇਹਨੂੰ ਪਤਾ ਵਾ ਦੱਸੂਗੀ।
ਬਾਕੀ ਇਹ ਆ ਵੀ ਬਾਕੀ ਇਹ ਆ ਵੀ ਉਹਦਾ ਨਾਮ ਜਿੱਦਾਂ ਉੱਤੇ ਕਿਸੇ ਚੀਜ਼ ਤੇ ਟੈਗ ਨਹੀਂ ਲਿਖਿਆ ਜਾਂਦਾ ਹਨਾ, ਤੇ ਉਹ ਸਪੈਸ਼ਲ ਉਹਦੇ ਹੱਥੋਂ ਹੀ ਵਧੀਆ ਲੱਗਦੀ ਹੈ ਇੱਕ।
ਹੂੰ ਸੰਦੀਪ ਦੇ ਪਕੌੜੇ ਹੋ ਗਏ, ਪ੍ਰੀਤੀ ਦੀ ਚਟਨੀ ਹੋ ਗਈ,
ਆਹੋ, ਤੇ ਬਾਕੀ ਇਹ ਆ ਵੀ ਜਦੋਂ ਉਹ ਬਣਾਉਂਦੀ ਚਟਨੀ ਹਨਾ, ਤੇ ਜਦੋਂ ਅਸੀਂ ਕਹਿੰਦੇ ਆ ਵੀ ਪ੍ਰੀਤ ਸਪੈਸ਼ਲ ਚਟਨੀ ਬੜੀ ਸਵਾਦ ਬਣੀ, ਉਹਨੂੰ ਖੁਸ਼ੀ ਵੀ ਬੜੀ ਮਿਲਦੀ ਆ ਤੇ ਵਧੀਆ ਲੱਗਦਾ ਜਦੋਂ ਉਹਨੂੰ ਖੁਸ਼ੀ ਮਿਲਦੀ ਆ। ਤੇ ਬਾਕੀ ਅਸੀਂ ਚਟਨੀ ਬਣਾ ਕੇ ਦੱਸਦੇ ਆ ਵੀ ਕਿਵੇਂ ਕਿਵੇਂ ਬਣਾਉਣੀ ਆ।
ਕੱਲ ਧਨੀਆ ਰਹਿ ਗਿਆ ਸੀ ਉਹਨਾਂ ਵਿੱਚ।
ਕੱਲ ਧਨੀਆ ਰਹਿ, ਵੈਸੇ ਤਾਂ ਚਟਨੀ ਵਿੱਚ ਧਨੀਆ ਵੀ ਉਹਦੇ 'ਚ ਪੈਂਦਾ, ਪੁਦੀਨਾ ਵੀ ਪੈਂਦਾ, ਪੂਤਨਾ, ਤੇ ਪੂਤਨਾ ਤੇ ਹੁਣ ਬਾਹਰ ਨਹੀਂ ਹੈਗੀ, ਹੁਣ ਉਹ ਸਾਡਾ ਖਤਮ ਹੋ ਗਿਆ ਵਾ ਤੇ ਕੱਲਾ ਅਸੀਂ ਧਨੀਆ ਪਾਵਾਂਗੇ।
ਤੇ ਬਾਕੀ ਇੱਕ ਕੰਮ ਦੂਸਰੇ ਕਮੈਂਟ ਆਏ ਆ ਵੀ ਉਹਨਾਂ ਨੂੰ ਜਿਹੜੀ ਐਲਰਜੀ ਸੀ ਉਹਦੇ ਬਾਰੇ ਉਹਨਾਂ ਨੇ ਦੱਸਿਆ ਸੀ ਵੀ ਬੋਲਿਆ ਸੀ ਵਲੌਗ ਵਿੱਚ ਵੀ ਜੇ ਥੋੜੇ ਕਮੈਂਟ ਆਉਣਗੇ ਫਿਰ ਉਹਦਾ ਆਨਸਰ ਕਰ ਦਾਂਗੇ, ਜੇ ਜ਼ਿਆਦਾ ਕਮੈਂਟ ਆ ਗਏ ਤਾਂ ਫਿਰ ਵਲੌਗ ਬਣਾ ਕੇ ਦੱਸਾਂਗੇ।
ਹਾਂਜੀ, ਫਿਰ ਦੱਸਾਂਗੇ ਵਲੌਗ ਬਣਾ ਕੇ, ਹੁਣ ਉਹ ਦੱਸਣਗੇ ਉਹਦੇ ਬਾਰੇ।
ਤੇ ਕੱਲ ਨੂੰ ਉਹਨਾਂ ਨੂੰ ਦੱਸ ਦਿੱਤਾ ਸੀ ਆਪਾਂ ਵੀ ਤਾਂ ਬਹੁਤ ਜ਼ਿਆਦਾ ਕਮੈਂਟ ਆ ਰਹੇ ਆ, ਉਹਦੇ ਬਾਰੇ ਦਿਓ ਜਾਣਕਾਰੀ ਜਿੱਥੋਂ ਤੁਹਾਨੂੰ ਫਰਕ ਪਿਆ ਵਾ ਜਿਹੜੇ ਨੁਸਖੇ ਨਾਲ
ਹਾਂਜੀ, ਹੁਣ ਉਹ ਤੇ ਉਹੀ ਦੱਸ ਸਕਦੇ ਆ, ਬਾਕੀ ਚਟਨੀ ਬਾਰੇ ਤਾਂ ਅਸੀਂ ਦੱਸ ਦਾਂਗੇ, ਤੇ ਉਹਦਾ ਉਹ ਵਲੌਗ ਬਣਾ ਕੇ ਤੇ ਦੱਸਣਗੇ ਸਪੈਸ਼ਲ।
ਉਹਦਾ ਵਲੌਗ ਬਣਾ ਕੇ ਉਹ ਜਿਨ੍ਹਾਂ ਨੂੰ ਐਲਰਜੀ ਹੈਗੀ ਆ ਇਸ ਚੀਜ਼ ਦੀ ਉਹ ਦੱਸ ਦੇਣ ਕਿ ਜਦੋਂ ਵੀ ਉਹਨਾਂ ਦਾ ਟਾਈਮ ਲੱਗਾ।
ਹਾਂਜੀ
ਤੇ ਆਪਾਂ ਤੇ ਚਟਨੀ ਬਣਾਉਣ ਲੱਗੇ ਆ, ਉਹ ਤੁਹਾਨੂੰ ਦੱਸ ਦਿੰਦੇ ਹੁਣੇ।
ਹਾਂਜੀ ਧਨੀਆ ਲੈ ਕੇ।
ਚਲੀਏ ਅੰਦਰ ਜੀ, ਚਲੋ ਜੀ।
ਹਾਂਜੀ ਚਲੋ।
ਧਨੀਆ ਰਹਿ ਗਿਆ ਸੀ ਕੱਲ ਪਾਉਣ ਵਾਲਾ ਚਟਨੀ ਵਿੱਚ, ਤੇ ਉਹ ਹੁਣ ਲੈਣ ਆਏ ਆ।
ਮੈਂ ਕਿਹਾ ਕੱਲ ਧਨੀਆ ਤੁਹਾਡੇ ਕੋਲ ਇਸੇ ਕਰਕੇ ਮੰਗਾਇਆ ਸੀ ਵੀ ਚਟਨੀ ਵਿੱਚ ਪਾਉਣਾ ਵਾ, ਤੁਸੀਂ ਧਨੀਆ ਫੇਰ ਨਹੀਂ ਲਿਆਂਦਾ।
ਮੈਂ ਸੰਦੀਪ ਦੀਦੀ ਨੂੰ ਕਿਹਾ ਸੀ ਤੇ ਉਹ ਕਹਿੰਦੇ ਵੀ ਪਕੌੜਾ ਹੀ ਧਨੀਆ ਥੋੜਾ ਪਾਈਦਾ,
ਉਹਨਾਂ ਨੂੰ ਲੱਗਦਾ ਵੀ ਖਰੇ ਪਕੌੜਿਆਂ 'ਚ ਪਾਉਣਾ, ਪਰ ਮੈਂ ਚਟਨੀ ਵਾਸਤੇ ਮੰਗਾਉਂਦੀ, ਨਾਲ ਮੈਂ ਸਬਜ਼ੀ ਸੁਬਜ਼ੀ 'ਚ ਪੈ ਜਾਏਗਾ, ਕੋਲ ਹੋਏਗਾ, ਫਿਰ ਏਡੀ ਦੂਰੋਂ ਆਉਣਾ ਔਖਾ ਹੋ ਜਾਂਦਾ ਬਾਰ-ਬਾਰ।
ਸਾਨੂੰ ਨਹੀਂ ਨਾ ਪਤਾ, ਆਪਾਂ ਨਹੀਂ ਨਾ ਤੇਰੇ ਜਿੰਨੇ ਸਿਆਣੇ।
ਹਾਂਜੀ, ਥੋੜਾ ਜਿਹਾ ਰੱਖਿਆ ਹੋਇਆ ਨਾ, ਫਿਰ ਬਾਰ-ਬਾਰ ਆਉਣ ਦੀ ਲੋੜ ਨਹੀਂ ਪੈਂਦੀ।
ਬਸ
ਬੜਾ ਇੰਨਾ ਕੁ ਹੁਣ ਫਿਰ ਸਬਜ਼ੀ 'ਚ ਵੀ ਪੈ ਜਾਣਾ।
ਬਾਕੀ ਸੂਰਜ ਡੈ ਪਿਆ ਲਿਸ਼ਕਣ, ਥੋੜ੍ਹੀ ਥੋੜ੍ਹੀ ਠੰਡ, ਮੌਸਮ ਚੇਂਜ ਹੋਣ ਡਿਆ ਵਾ ਹੌਲੀ ਹੌਲੀ।
ਚਟਨੀ ਬਣਾਉਣ ਵਾਸਤੇ ਇਮਲੀ ਲਈ ਆ, ਧਨੀਆ ਤੇ ਪਿਆਜ਼ ਤੇ ਮਿਰਚਾਂ। ਤੇ ਆਹ ਇਮਲੀ ਕੱਲ੍ਹ ਦੀ ਥੋੜ੍ਹੀ ਜਿਹੀ ਬਚ ਗਈ ਸੀ, ਪ੍ਰੀਤੀ ਨੂੰ ਮੈਂ ਕਿਹਾ ਸੀ ਸਾਰੀ ਚਟਨੀ ਬਣਾ ਲਾ, ਪਰ ਉਹਨੇ ਫਿਰ ਵੀ ਬਚਾਤੀ ਚਲੋ। ਤੇ ਇਹਦੇ ਵਿੱਚ ਅਸੀਂ ਪਾਣੀ ਪਾ ਲੈਣਾ ਥੋੜ੍ਹਾ ਜਿਹਾ, ਪੰਜ ਕੁ ਮਿੰਟ ਵੀ ਥੋੜ੍ਹੀ ਜਿਹੀ ਹੋ ਜੇ, ਨਰਮ ਜਿਹੀ ਹੋ ਜੇ ਇਮਲੀ। ਤੇ ਧਨੀਆ ਧੋ ਲਿਆ ਮੈਂ, ਧਨੀਆ ਬਰੀਕ ਬਰੀਕ ਕੱਟ ਲੈਣਾ ਤੇ ਪਿਆਜ਼ ਵੀ ਬਰੀਕ ਬਰੀਕ ਕੱਟਣਾ ਵਾ, ਬਰੀਕ ਬਰੀਕ, ਤੇ ਮਿਰਚਾਂ ਵੀ ਬਰੀਕ ਬਰੀਕ ਕਰਸ਼ ਜਿਹੀਆਂ ਕਰ ਲੈਣੀਆਂ ਵਾ। ਬਿਲਕੁਲ ਸਿੰਪਲ ਰੈਸਿਪੀ ਆ, ਪਰ ਇਹ ਆ ਵੀ ਟੇਸਟ ਤੇ ਇੰਨਾ ਹੀ ਬਣਦਾ ਨਾ ਇਹਦੇ ਨਾਲ, ਹਨਾ। ਤੇ ਜੇ
ਉੱਦਾਂ ਹੀ ਉੱਦਾਂ ਹੀ ਪੀ ਜਾਈਦੀ ਗਲਾਸ ਪਾ ਕੇ।
ਹਾਂਜੀ, ਜਿਵੇਂ ਕਾਂਜੀ ਨਹੀਂ ਹੁੰਦੀ, ਇਵੇਂ ਦਾ ਟੇਸਟ ਆਉਂਦਾ ਵਾ। ਤੇ ਜਿਹੜੇ ਹੁੰਦੇ ਆ ਬ੍ਰੈਡ ਵਾਲੇ ਪਕੌੜੇ, ਉਹਨਾਂ ਨਾਲ ਤੇ ਕਿਆ ਹੀ ਬਾਤਾਂ ਏ। ਉਹ ਹੁੰਦੇ ਥੋੜੇ ਪੋਲੇ ਹਨਾ ਪਕੌੜੇ, ਤੇ ਉਹਦੇ ਨਾਲ ਫਿਰ ਜਦੋਂ ਖਾਈਏ ਨਾ, ਵਿੱਚ ਰਚ ਜਾਂਦੀ ਚਟਨੀ, ਸਭ ਤੋਂ ਨਜ਼ਾਰਾ ਉਹ ਪਕੌੜਿਆਂ ਨਾਲ ਆਉਂਦਾ ਹੈ।
ਹੂੰ
ਤੇ ਬਾਕੀ ਤੇ ਚਲੋ ਹੈ ਹੀ ਆ।
ਪੂਰੀ ਰੈਸਪੀ ਬਣਾ ਹੀ ਰਹੇ ਆ ਪੂਰਾ, ਨਾਲ ਬ੍ਰੈਡ ਲੈ ਆਉਂਦੇ, ਇਹ ਵੀ ਬਣ ਜਾਣੀ।
ਹਾਂ, ਨਹੀਂ ਇੰਝ ਹੀ ਕਰਾਂਗੇ, ਇਮਲੀ ਲੈਣ ਦੀ ਆ ਤੇ ਬ੍ਰੈਡ ਮੰਗਾ ਲਾਂਗੇ ਤੇ ਚਟਨੀ ਤੇ ਬਣ ਜਾਣੀ ਆ। ਤੇ ਬਾਅਦ ਚ ਬੱਚੇ ਆਉਣਗੇ ਤੇ ਫਿਰ ਥੋੜ੍ਹਾ ਜਿਹਾ ਕੁਛ ਬਣਾ ਦਾਂਗੇ। ਆਹ ਇਮਲੀ ਨੂੰ ਥੋੜ੍ਹਾ ਜਿਹਾ ਭਿਉਣਾ ਵਾ ਪਾਣੀ ਦੇ ਵਿੱਚ, ਤੇ ਓਨਾ ਚਿਰ ਅਸੀਂ ਪਿਆ ਧਨੀਆ ਕੱਟ ਲਿਆ ਵਾ, ਪਿਆਜ਼ ਤੇ ਮਿਰਚਾਂ ਬਰੀਕ ਬਰੀਕ ਕੱਟ ਲੈਣੀਆਂ। ਪਿਆਜ਼ ਕਰਸ਼ ਵੀ ਕਰ ਸਕਦੇ ਆ, ਪਰ ਇਹ ਆ ਵੀ ਜੇ ਛੋਟੇ ਛੋਟੇ ਡੱਕਰੀਆਂ ਵਾਲਾ ਕੱਟੀਏ ਨਾ, ਉਹ ਜ਼ਿਆਦਾ ਸਵਾਦ ਲੱਗਦਾ, ਕਿਉਂਕਿ ਉਹ ਮੂੰਹ ਦੇ ਵਿੱਚ ਜਦੋਂ ਆਉਂਦੀਆਂ ਨਾ ਛੋਟੇ ਛੋਟੇ ਪੀਸ, ਉਹ ਟੇਸਟ ਜ਼ਿਆਦਾ ਬਣਦਾ। ਬਸ ਬਰੀਕ ਬਰੀਕ ਪਿਆਜ਼ ਕੱਟ ਲਈਏ ਨਾ, ਇਹਦੇ ਨਾਲ ਟੇਸਟ ਹੋਰ ਹੋ ਜਾਂਦਾ ਹੈ।
ਜਿੰਨਾ ਬਰੀਕ ਪਿਆਜ਼ ਹੋਊਗਾ ਉਨਾ ਟੇਸਟ ਬਣਨਾ।
ਹੂੰ, ਆਹੋ, ਥੋੜ੍ਹਾ ਬਰੀਕ ਜਿਹਾ
ਤੇ ਜੇ ਇਹਨੂੰ ਚ ਮਸ਼ੀਨ 'ਚ ਕਰ ਲਈਏ ਤੇ
ਉੱਦਾਂ ਵੀ ਕਰ ਲਈਦਾ ਵਾ, ਪਰ ਇਹ ਆ ਵੀ ਇੱਦਾਂ ਥੋੜ੍ਹੀਆਂ ਡੱਕਰੀਆਂ ਜਿਹੀਆਂ ਹੋ ਜਾਂਦੀਆਂ, ਉੱਦਾਂ ਜ਼ਿਆਦਾ ਹੀ ਬਰੀਕ ਹੋ ਜਾਂਦਾ ਵਾ।
ਅੱਛਾ, ਉਹ ਤਾਂ ਜ਼ਿਆਦਾ।
ਇੱਦਾਂ ਫਿਰ ਜਦੋਂ ਪੀਸ ਜਿਹੇ ਮੂੰਹ 'ਚ ਆਉਂਦੇ ਆ ਪਿਆਜ਼ ਦੇ, ਵਧੀਆ ਲੱਗਦੇ।
ਹੂੰ
ਪਿਆਜ਼ ਵੀ ਕਰ ਲਿਆ ਵਾ ਤੇ ਮਿਰਚ ਵੀ ਆਪਣੇ ਸਵਾਦ ਅਨੁਸਾਰ ਪਾਉਣੀ ਆ। ਅਸੀਂ ਲਾਲ ਮਿਰਚ ਵੀ ਪਾ ਸਕਦੇ ਹਾਂ ਤੇ ਹਰੀ ਵੀ ਪਾ ਸਕਦੇ ਹਾਂ। ਤੇ ਇੱਕ ਚੀਜ਼ ਹੋਰ ਆ ਵਿੱਚ ਗੁੜ, ਇਹਦੀ ਜਗ੍ਹਾ ਤੇ ਭਾਵੇਂ ਚੀਨੀ ਲੈ ਲਓ ਤੇ ਭਾਵੇਂ ਗੁੜ ਲੈ ਲਓ।
ਗੁੜ ਪਾਓ ਤੇ ਭਾਵੇਂ ਚੀਨੀ ਪਾ ਲਓ, ਖੰਡ ਪਾ ਲਓ, ਦੋਵੇਂ ਗੱਲਾਂ ਸੇਮ ਹੀ ਆ, ਪਰ ਗੁੜ ਥੋੜ੍ਹਾ ਜਿਹਾ ਬੈਸਟ ਲੱਗਦਾ।
ਹਾਂ, ਇਹਦੇ ਨਾਲ ਹਾਂ ਸਵਾਦ ਲੱਗਦਾ, ਤੇ ਇਹਦੇ ਨਾਲ ਇਹ ਆ ਵੀ ਉਹ ਖਟਿਆਈ ਜੀ ਜਿਹੜੀ ਉਹ ਗਲਾ ਨਹੀਂ ਫੜਿਆ ਜਾਂਦਾ ਨਾ, ਫਿਰ ਹੁੰਦੀ ਪ੍ਰੋਬਲਮ ਵੀ ਖੱਟੀ ਲੱਗਦੀ ਚਟਨੀ, ਉਹ ਨਹੀਂ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਵਾ। ਸਾਰਾ ਕੁਛ ਤਿਆਰ ਹੋ ਗਿਆ, ਇਮਲੀ ਵੀ ਘੋਲ ਲਈ ਆ, ਪਿਆਜ਼ ਮਿਰਚਾਂ ਸਭ ਕੁਛ ਕੱਟਿਆ ਗਿਆ, ਧਨੀਆ ਤੇ ਆਹ ਗੁੜ ਦਾ ਪਾਣੀ ਵੀ ਘੋਲ ਲਿਆ। ਹੁਣ ਇਹਨੂੰ ਵੀ ਅਸੀਂ ਪੁਣ ਲਾਂਗੇ ਗੁੜ ਵਾਲੇ ਪਾਣੀ ਨੂੰ ਵੀ, ਚਲੋ ਸਫਾਈ ਹੋ ਜੇ ਥੋੜ੍ਹੀ। ਤੇ ਇਮਲੀ ਜਿਹੜੀ ਆ ਇਹ ਵੀ ਘੋਲੀ ਸੀ, ਇਹਨੂੰ ਵੀ ਅਸੀਂ ਪੁਣ ਲੈਣਾ ਵਾ।
ਬੜੀ ਸੌਖੀ ਰੈਸਪੀ ਹੈ ਤੇ ਟੇਸਟ ਦੇਖਿਓ।
ਹਾਂਜੀ,
ਬਾਕੀ ਲੂਣ ਮਿਰਚ ਆਪਣੇ ਹਿਸਾਬ ਨਾਲ ਪਾ ਲਿਓ।
ਪਹਿਲਾਂ ਅਸੀਂ ਖਾਂਦੇ ਹੁੰਦੇ ਹਾਂ ਪਕੌੜੇ ਸੌਸ ਦੇ ਨਾਲ, ਹਨਾ, ਸੌਸ ਨਾਲ ਪਕੌੜੇ ਖਾਂਦੇ ਹੁੰਦੇ ਹਾਂ।
ਹੂੰ
ਜਦੋਂ ਦੀ ਇਹ ਚਟਨੀ ਬਣਾਉਣੀ ਸ਼ੁਰੂ ਕੀਤੀ ਆ, ਮਤਲਬ ਕਿ ਜਦੋਂ ਦੀ ਪ੍ਰੀਤੀ ਦੇ ਹੱਥੋਂ ਖਾਧੀ ਹੈ, ਇੱਕ ਵਾਰੀ ਉਹਨਾਂ ਦੇ ਘਰੋਂ ਜਾ ਕੇ ਖਾਧੀ ਸੀ, ਉਦੋਂ ਬਾਅਦ 'ਚ ਹੁਣ ਜਦੋਂ ਵੀ ਪਕੌੜੇ ਬਣਾਈਦੇ ਆ ਨਾ, ਸੌਸ ਦੀ ਲੋੜ ਨਹੀਂ ਪੈਂਦੀ, ਬਸ ਇਹਦੇ ਨਾਲ ਹੀ ਜ਼ਿਆਦਾ ਸਵਾਦ ਲੱਗਦੇ ਆ।
ਬਸ ਇਹਨੂੰ ਚੰਗੀ ਤਰ੍ਹਾਂ ਅਸੀਂ ਪਾਣੀ ਨਿਚੋੜ ਲਿਆ ਇਹਦਾ, ਤੇ ਹੁਣ ਆਹ ਬਣ ਗਿਆ ਘੋਲ। ਇਹਦੇ ਵਿੱਚ ਅਸੀਂ ਧਨੀਆ ਵੀ ਪਾ ਦਾਂਗੇ। ਇਹਦੇ ਵਿੱਚ ਅਸੀਂ ਪਿਆਜ਼ ਤੇ ਮਿਰਚਾਂ ਇਹ ਵੀ ਪਾਵਾਂਗੇ। ਆਹ ਨਾ ਰੰਗ ਉਹੀ ਹਨਾ ਇਹਦੇ 'ਚ।
ਹੂੰ, ਉਹ ਚੀਜ਼ ਬਣੀ। ਉਦੋਂ ਧਨੀਆ ਨਹੀਂ ਹੈਗਾ ਜੀ, ਧਨੀਆ
ਹਾਂਜੀ, ਤੇ ਇਹਦੇ ਵਿੱਚ ਪੁਦੀਨਾ ਹੁੰਦਾ ਨਾ ਜਿਹੜਾ, ਉਹ ਵੀ ਪਾ ਲਈਏ। ਇਹ 'ਚ ਥੋੜ੍ਹਾ ਜਿਹਾ ਕਾਲਾ ਨਮਕ ਪਾਉਣ ਡਏ, ਜੇ ਕਾਲਾ ਨਹੀਂ ਹੈਗਾ ਤੇ ਦੂਸਰਾ ਵੀ ਪਾ ਸਕਦੇ ਆ, ਚਿੱਟਾ ਨਮਕ ਵੀ ਪਾ ਸਕਦੇ ਆ। ਜੇ ਥੋੜ੍ਹੀ ਸੰਘਣੀ ਲੱਗੇ ਇਹਨੂੰ ਥੋੜ੍ਹੀ ਜਿਹੀ ਪਤਲੀ ਵੀ ਕਰ ਸਕਦੇ ਆ। ਆਪਣੇ ਪ੍ਰਾਹੁਣੇ ਪ੍ਰਾਹੁਣੇ ਆਏ ਹੋਣ ਤਾਂ ਥੋੜ੍ਹੀ ਘੱਟ ਜੇ ਤੇ ਵਿੱਚ ਪਾਣੀ ਪਾ ਕੇ ਵਧਾ ਲਓ।
ਜੀਆਂ ਦੇ ਹਿਸਾਬ ਨਾਲ ਬਣਾ ਲਓ।
ਹਾਂਜੀ, ਦੇ ਹਿਸਾਬ ਨਾਲ ਉਹ ਵੀ ਬਹੁਤੀ ਸੰਘਣੀ ਵੀ ਨਹੀਂ ਸਹੀ ਲੱਗਦੀ, ਥੋੜ੍ਹੀ ਨਾਰਮਲ ਜੀ।
ਅਸੀਂ ਉਦੋਂ ਦੋ ਵਾਰੀ ਪਾਣੀ ਘੋਲ ਕੇ ਤੇ ਇਹਨੂੰ ਵਧਾ ਲਿਆ ਸੀ।
ਹਾਂਜੀ, ਹੁਣ ਇਹਨੂੰ ਟਰਾਈ ਕਰਕੇ ਵੇਖੋ। ਜੇ ਤੁਹਾਨੂੰ ਲੱਗੇ ਵੀ ਥੋੜ੍ਹੀ ਖਟਿਆਈ ਮਾਰਦੀ ਹੈ ਹੋਰ, ਇਹਦੇ ਵਿੱਚ ਮਿੱਠਾ ਆਪਣੇ ਹਿਸਾਬ ਨਾਲ, ਮਿਰਚ ਆਪਣੇ ਹਿਸਾਬ ਨਾਲ, ਇਦਾਂ ਆਪਣੇ ਜਿਹੜਾ ਲੂਣ ਮਿਰਚ ਆ ਉਹਦੇ ਆਪਣੇ ਅਕੋਰਡਿੰਗ ਪਾਉਣਾ ਨਾ, ਸਵਾਦ ਦੇ ਅਨੁਸਾਰ। ਚਲੋ ਚੱਖ ਕੇ ਵੇਖੋ ਹੁਣ ਤੁਸੀਂ
ਬਸ ਚਟਣੀ ਤਿਆਰ ਹੈ, ਇੰਨਾ ਕੀ ਕੰਮ ਸੀ।
ਤੁਸੀਂ ਚੱਖ ਕੇ ਵੇਖੋ, ਮੈਂ ਕਹਿੰਦੀ ਆ।
ਤੂੰ ਵੇ ਮੈਂ ਵੀ ਸਵੇਰੇ ਸਵੇਰੇ।
ਹੂੰ
ਮਿਰਚਾਂ ਘੱਟ,
ਨਹੀਂ, ਥੋੜ੍ਹੀ ਜਿਹੀ ਖਟਿਆਈ ਆ ਹਲੇ, ਗੁੜ ਮੈਂ ਘੱਟ ਪਾਇਆ, ਥੋੜ੍ਹਾ ਜਿਹਾ ਗੁੜ ਹੋਰ ਪਾਉਣਾ ਵਾ, ਬਾਕੀ ਉਹੀ ਟੇਸਟ ਆ ਬਿਲਕੁਲ।
ਗੁੜ ਨਹੀਂ ਹੈਗਾ ਤੇ ਖੰਡ ਪਾ ਲਓ, ਜੇ ਕਾਲਾ ਨਮਕ ਨਹੀਂ ਹੈਗਾ ਤੇ ਚਿੱਟਾ ਪਾ ਲਓ, ਜਿਹੜਾ ਹੁੰਦਾ ਵਾ ਪੈਕਟ ਵਾਲਾ।
ਹੂੰ ਖੰਡ ਪਾ ਸਕਦੇ ਆ, ਆਹੋ ਨਮਕ ਕੋਈ ਵੀ ਪਾ ਸਕਦੇ ਆ, ਤੇ ਗੁੜ ਦੀ ਜਗ੍ਹਾ ਤੇ ਖੰਡ ਵੀ ਪਾ ਸਕਦੇ ਆ। ਤੇ ਬਾਕੀ ਸਾਰੀ ਪ੍ਰੀਤ ਸਪੈਸ਼ਲ ਚਟਣੀ।
ਬਾਕੀ ਸਾਡੇ ਕਹਿਣ ਦੀ ਗੱਲ ਨਹੀਂ ਆ, ਤੁਸੀਂ ਆਪ ਬਣਾ ਕੇ ਆਪਣੇ ਹੱਥੀਂ ਘਰ ਦੀ ਚੀਜ਼ ਵਾ, ਆਪ ਟਰਾਈ ਕਰਿਓ, ਫਿਰ ਤੁਹਾਨੂੰ ਪਤਾ ਲੱਗਣਾ ਵੀ ਕਿੰਨੀ ਸਵਾਦ ਬਣਦੀ, ਕਿੰਨੀ ਟੇਸਟੀ ਆ।
ਹਾਂਜੀ, ਆਪਣੇ ਹੱਥੀਂ ਟਰਾਈ ਕਰੋ। ਹੂੰ ਤੇ ਜੇ ਬਾਈ ਚਾਂਸ ਮਿਰਚ ਕੋਈ ਤੇਜ਼ ਖਾਂਦਾ, ਮਿਰਚ ਅਸੀਂ ਤੇਜ਼ ਵੀ ਪਾ ਸਕਦੇ ਆ। ਇਹ ਆਪਣਾ ਖਾਣ ਦਾ ਸਵਾਦ ਆ ਵੀ ਕਈ ਕਰਾਰੀ ਖਾਂਦੇ ਨੇ, ਉਸ ਹਿਸਾਬ ਨਾਲ ਕਈ ਪਕੌੜੇ ਕਰਾਰੇ ਪਕੌੜੇ ਕਰਾਰੇ ਹੁੰਦੇ ਆ। ਤੇ ਬਹੁਤ ਟੇਸਟੀ ਬਣੀ ਆ। ਹੁਣ ਚਟਨੀ ਬਣ ਗਈ ਆ, ਹੁਣ ਇੰਜ ਕਰਨਾ ਵੀ ਇਹਦੇ ਨਾਲ ਕੁਛ ਨਾ ਕੁਛ ਬਣਾਉਣਾ ਪੈਣਾ ਵਾ। ਜਾਂ ਤੇ ਪਕੌੜੇ ਬਣਾ ਲਾਂਗੇ ਥੋੜ੍ਹੇ ਜਿਹੇ ਬੱਚੇ ਆਉਣਗੇ, ਜਾਂ ਉਹਨਾਂ ਨੇ ਖਵਾਲ ਦਾਂਗੇ, ਤੇ ਜਾਂ ਫਿਰ ਬ੍ਰੈਡ ਲੈ ਆਵਾਂਗੇ ਤੇ ਬੱਚਿਆਂ ਨੂੰ ਕੁਛ ਨਾ ਕੁਛ ਖਵਾਲ ਦਾਂਗੇ ਬਣਾ ਕੇ।
ਜਾਂ ਤੇ ਉਹ ਆਉਣਗੇ ਉਹਨਾਂ ਨੂੰ ਖਵਾਲ ਦਾਂਗੇ ਵੀ ਅੱਜ ਫੇਰ ਖਾਓ। ਬਸ ਇੰਨਾ ਹੀ। ਚਲੋ ਠੀਕ ਹੈ,
ਹਾਂਜੀ, ਇਹੋ ਹੀ ਆ ਬਸ ਪ੍ਰੀਤ ਸਪੈਸ਼ਲ ਚਟਣੀ, ਇਹ ਤੇ ਉਹਦਾ ਟੈਗ ਲੱਗਾ ਵਾ।
ਸਿੰਪਲ ਜੀ ਚਟਣੀ ਆ ਇਹ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ,
ਇਹ ਜ਼ਰੂਰ ਟਰਾਈ ਕਰਨੀ ਆ। ਸਾਰੀਆਂ ਭੈਣਾਂ ਨੇ ਬੜੀਆਂ ਨੇ ਕਿਹਾ ਸੀ, ਇਹ ਸਿਰਫ ਬਣਾਈ ਆ ਤੁਹਾਡੇ ਕਹਿਣ ਦੀ ਡਿਮਾਂਡ ਤੇ ਵੀ ਤੁਸੀਂ ਕਿਹਾ ਸੀ ਵੀ ਚਟਨੀ ਜ਼ਰੂਰ ਰੈਸਪੀ ਦੱਸਿਓ, ਤਾਂ ਕਰਕੇ।
ਕਿਉਂਕਿ ਇੱਕ ਵਾਰੀ ਦੋ ਵਾਰੀ ਪਹਿਲਾਂ ਵੀ ਦੱਸ ਚੁੱਕੇ ਆ, ਉਹਨਾਂ ਵੀ ਦੱਸਿਆ ਵਾ, ਆਪਾਂ ਵੀ ਦੱਸਿਆ ਵਾ।
ਹਾਂਜੀ, ਉਹਨੂੰ ਵੀ।
ਫਿਰ ਜਿਹੜੇ ਜਿਹੜਾ ਭੈਣਾਂ ਨਹੀਂ ਵਲੋਗ ਦੇਖਿਆ ਕੋਈ ਹਨਾ, ਜਿਹਨਾਂ ਮਿਸ ਕਰਤਾ, ਉਹਨਾਂ ਵਾਸਤੇ ਸਪੈਸ਼ਲ ਅੱਜ ਹੀ ਬਣਾ ਕੇ ਅੱਜ ਹੀ ਪਾ ਦੇਣੀ ਆ।
ਹਾਂਜੀ
ਜੇ ਤੀਹ ਤਰੀਕ ਆ ਤੇ ਅੱਜ ਹੀ ਬਣਾ ਕੇ ਅੱਜ ਹੀ ਪਾ ਦੇਣੀ ਸਵੇਰੇ ਸਵੇਰੇ, ਵੀ ਚਲੋ ਡਿਮਾਂਡ ਸੀਗੀ ਕੱਲ੍ਹ ਵੀ ਭੈਣਾਂ ਪੁੱਛ ਰਹੀਆਂ ਸੀਗੀਆਂ, ਚਲੋ ਬਣਾ ਦਿੰਦੇ ਹਾਂ ਇੱਕ ਵਾਰੀ, ਵੱਖਰੀ ਜਿਹਾ ਵੱਖਰਾ ਜਿਹਾ ਵੀਡੀਓ ਕੱਲੀ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿੱਦਾਂ ਪਿਆਜ਼ ਵਾ, ਜੇ ਤੁਸੀਂ ਇਦਾਂ ਨਹੀਂ ਖਾਣਾ ਕ੍ਰਸ਼ ਕਰ ਸਕਦੇ ਹੋ ਧਨੀਆ ਤੇ ਪਿਆਜ਼, ਉਹ ਚਿੱਲੀ ਕਟਰ ਵਿੱਚ ਕ੍ਰਸ਼ ਕਰਕੇ ਵੀ ਪਾ ਸਕਦੇ ਹੋ। ਇਹ ਆਪਣੀ ਆਪਣੀ ਚੁਆਇਸ ਹੁੰਦੀ ਆ ਵੀ ਮੋਟੇ ਪਿਆਜ਼ ਖਾਣੇ ਜਾਂ ਬਰੀਕ ਪਿਆਜ਼ ਖਾਣੇ ਆ।
ਚਲੋ ਠੀਕ ਆ ਜੀ, ਟਰਾਈ ਕਰਕੇ ਦੱਸਿਓ ਸਾਨੂੰ ਜ਼ਰੂਰ ਵੀ ਕਿਵੇਂ ਦੀ ਬਣੀ ਆ।
ਹਾਂਜੀ, ਜ਼ਰੂਰ ਟਰਾਈ ਕਰਿਓ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।